ਹਾਂਜੀ ਦੋਸਤੋ, ਅੱਜ ਅਸੀਂ ਤੁਹਾਨੂੰ ਵਿਖਾਉਣੇ ਆ ਕਿੰਨੂਆਂ ਦਾ ਬੂਟਾ। ਇਹ ਹੰਬੋਰ ਤੋਂ ਆਇਆ ਜੀ, ਹੰਬੋਰ ਹੰਬੋਰ ਵਾਲੇ ਬਾਗ ਨਹੀਂ ਜਿਹੜੇ, ਉੱਥੋਂ ਆਇਆ ਬੂਟਾ। ਬੂਟਾ ਦੇਖੋ ਤੁਸੀਂ ਕਿੰਨੇ ਕਿੰਨੂ ਲੱਗੇ, ਓਨੇ ਪੱਤੇ ਆ ਤੇ ਓਨੇ ਕਿੰਨੂ ਆ। ਦੇਖੋ ਜੀ, ਤੇ ਕਿੰਨੂ ਵੀ ਇਹਦੇ ਜਿਹੜੇ ਇੰਨੇ ਮਿੱਠੇ ਆ ਨਾ, ਆਹ ਕਿਆ ਬਾਤਾਂ ਹੀ ਆ ਜੀ। ਮੈਂ ਕਹਿੰਦਾ ਦੇਖੋ ਜੀ ਬੂਟੇ ਨੂੰ ਕਿੰਨੂ ਦੇਖੋ ਲੱਗੇ, ਬੰਦੇ ਸ਼ੌਕੀਨ ਆ, ਪੂਰੇ ਸ਼ੌਂਕੀ ਆ ਵੀਰ ਜਿਹਨੇ ਇਹ ਬੂਟਾ ਲਾਇਆ। ਦੇਖੋ ਜੀ, ਇਹ ਗੁੱਛੇ ਲੱਗਿਆ ਗੁੱਛੇ। ਇੱਕ ਤਾਂ ਹੁੰਦਾ ਨਾ ਵੀ ਇਕੱਲੇ ਕਹਿਰੇ ਫਲਾਂ ਦੇ ਹੋਰ ਵੀ ਬੂਟੇ ਲਾਏ, ਤੁਹਾਨੂੰ ਬੇਰੀ ਦੇ ਵੀ ਦਰਸ਼ਨ ਕਰਾਉਣੇ ਆ ਇੱਕ। ਦੇਖੋ ਜੀ, ਅਸੀਂ ਫਿਰਦੇ ਹਾਂ ਜੀ ਪਿੰਡ ਸਮਾਧ ਭਾਈ। ਆਹ ਦੇਖੋ ਇੱਧਰ, ਇਹ ਤੁਹਾਨੂੰ ਬੇਰੀ ਵੀ ਦਿਖਾਉਣੇ ਆ ਇੱਕ। ਇੱਕ ਆ ਰਿਹਾ ਬੂਟਾ ਕਿੰਨੂਆਂ ਦਾ, ਸਪੈਸ਼ਲ ਬਾਗਾਂ ਵਾਲੇ ਬੂਟੇ ਆ। ਬਾਈ ਕਹਿੰਦਾ ਹੰਬੋਰ ਤੋਂ ਜਾ ਕੇ ਲੈ ਕੇ ਆਂਦੇ ਸੀ ਇਹ ਬੂਟੇ। ਇੱਕ ਤੁਹਾਨੂੰ ਹੋਰ ਵਿਖਾਉਣਾ, ਇੱਕ ਆ ਰਿਹਾ ਜੀ। ਆਹ ਦੇਖੋ ਜੀ, ਆਹ ਬੂਟਾ ਆਹ ਪੂਰਾ ਘੈਂਟ ਆ ਕੰਮ ਕੀਤੇ ਬਾਈ ਦੇ। ਦੇਖੋ ਵਾਧੂ ਲੱਗੇ, ਜਵਾਕ ਜੋਗ ਹਜੇ ਤਾਂ ਤੋੜ ਤੋੜ ਕੇ ਲੈ ਜਾਂਦੇ ਆ ਕਹਿੰਦੇ। ਚੀਕੂਆਂ ਦਾ ਬੂਟਾ ਵੀ ਲਾਇਆ ਨਾਲ, ਤੇ ਬੇਰੀ ਵੀ ਤੁਹਾਨੂੰ ਵਿਖਾਉਣਾ ਇੱਕ ਲਿਪੀ ਪਈ ਆ, ਲਿਪੀ ਜਮਾਂ ਬਿਲਕੁਲ। ਆਜੋ ਦਿਖਾਉਣਾ ਤੁਹਾਨੂੰ ਬੇਰੀ। ਠੀਕ ਹੈ ਜੀ, ਉਹਦਾ ਵੀ ਦੇਖੋ ਜੀ, ਵੈਸੇ ਸ਼ਿਕਾਰੀ ਬੰਨਿਆ ਨਾਲ ਹੀ ਯਾਰ ਬਹੁਤ ਭੌਂਕਦਾ, ਇਹ ਗੱਲ ਮਾੜੀ ਆ। ਤੁਹਾਨੂੰ ਬੇਰੀ ਦੇ ਵੀ ਕਰਾਉਣਾ ਦਰਸ਼ਨ ਅੱਜ। ਆਹ ਦੇਖੋ ਜੀ
ਇਹ ਤਾਂ ਭੈਣ ਚੋ ਆਪਣੇ ਸੇਬ ਦੇ ਜਿਹੜੇ ਜਿਹੜੇ ਹੋ ਜਾਣੇ ਆ।
ਬੇਰ ਵੇਖੋ, ਆਹ ਬਹੁਤ ਮੋਟੇ ਮੋਟੇ ਬੇਰ ਆ, ਲਿਪੀ ਪਈ ਆ, ਲਿਪੀ ਜਮਾਂ ਬਿਲਕੁਲ।
ਹਾਂ ਹਾਂ, ਇਹਨੂੰ ਵੇਲੇ ਵੀ ਕਿੰਨੀਆਂ ਡਾਹਣੀਆਂ ਟੁੱਟ ਗਈਆਂ ਇਹਦੀਆਂ।
ਬੇਰੀ ਵੇਖੋ ਜਮਾਂ ਥੱਲੇ ਲੱਗ ਗਏ ਬੇਰਾਂ ਦੇ ਭਾਰ ਦੇ ਨਾਲ ਨਾ, ਤੇ ਬੇਰੀ ਥੱਲੇ ਲੱਗ ਗਈ, ਟਾਹਣੀਆਂ ਟੁੱਟ ਗਈਆਂ।
ਨਹੀਂ, ਆਪਣੇ ਤਾਂ ਜਵਾਕ ਗਏ ਵੇ ਆ, ਆਪਣੇ ਤਾਂ ਖਾਂਦੇ ਵੀ ਨਹੀਂ ਸਾਲੇ।
ਆਹ ਦੇਖੋ ਜੀ ਬੇਰਾਂ ਦਾ ਸਾਈਜ਼ ਵਿਖਾਵਾਂ, ਜਿਵੇਂ ਸੇਬ ਹੁੰਦੇ ਨਾ ਸੇਬ,
ਉਹ ਤਾਂ ਗਏ ਵੇ, ਨਾਨਕੇ ਗਏ ਵੇ, ਉਹਨਾਂ ਦੇ ਵਿਆਹ ਨਾ ਉੱਥੇ ਦਸ ਤਰੀਕ।
ਪੂਰੇ ਮੋਟੇ ਬੇਰ ਆ, ਪੂਰੇ ਹਜੇ ਕਿਰੇ ਨਹੀਂ
ਹੂੰ
ਕਰਨਗੇ, ਹਜੇ ਥੋੜਾ ਟਾਈਮ ਲੱਗੂ। ਉਹ ਵੇਖੋ ਕਿੰਨੂ ਵੀ ਦੇਖੋ, ਜਿਹੜਾ ਬੂਟਾ ਮੈਂ ਤੁਹਾਨੂੰ ਵਿਖਾਉਣਾ ਗੁੱਛੇ, ਉਹ ਦੇਖ ਜ਼ੂਮ ਕਰਕੇ।
ਨਹੀਂ, ਉਹ ਕਹਿੰਦੇ ਬਰੀਆਂ ਬਰੀਆਂ ਬਣਾਉਣੀਆਂ, ਕੱਪੜੇ ਕੁੱਪੜੇ ਬਣਾਉਣੇ।
ਠੀਕ ਹੈ ਜੀ, ਤੇ ਆ ਬੇਰ ਆ,
ਉਹ ਦੇ ਕੇ ਇੱਕ ਉੱਥੇ ਡੋਡੀ ਦੇ ਕੇ ਸੀ ਵਿਆਹ।
ਸ਼ੌਂਕੀ ਬਾਈ ਪੂਰਾ, ਬਹੁਤ ਦਰਖਤ ਲੱਗੇ ਫਲਾਂ ਦੇ ਵਾਧੂ।
ਹਾਂ, ਇੱਕ ਉਹ ਆਪਦੇ ਦੇ ਦੇਖਣੀ।
ਹੋਰ ਵੀ ਦਿਖਾਉਣਾ ਤੁਹਾਨੂੰ ਬੂਟੇ। ਹੋਵੇ ਇੱਧਰ ਵੀ ਲਾਇਆ, ਪੂਰਾ ਬਾਗ ਬਣਾਇਆ ਘਰੇ ਬਾਈ ਦਾ, ਜਮਾਂ ਸਿਰਾ ਕੰਮ ਕੀਤਾ। ਸੋ ਜਿਹਦੇ ਕੋਲੇ ਜਗ੍ਹਾ ਹੁੰਦੀ ਆ ਨਾ, ਘਰਾਂ ਦੇ ਵਿੱਚ ਬੂਟੇ ਲਾਇਆ ਕਰੋ। ਜੋ ਬਾਹਰੋਂ ਖਰੀਦਦੇ ਖਰੂਦਦੇ ਆਪਾਂ ਫਲ ਫਰੂਟ, ਪਤਾ ਨਹੀਂ ਕਿਹੋ ਜਿਹੇ ਹੁੰਦੇ, ਦਵਾਈਆਂ ਬੂਟੀਆਂ ਲੱਗੀਆਂ ਹੁੰਦੀਆਂ। ਸ਼ਿਕਾਰੀ ਵੀ ਬੰਨ੍ਹਿਆਂ ਕੋਲੇ ਆ ਵੇਖ, ਰਾਖੀ ਪੂਰੀ, ਝਾਕਣ ਨਹੀਂ ਦਿੰਦਾ ਕਿਸੇ ਨੂੰ, ਝਾਕਣ ਜਮਾਂ। ਆ ਬੇਰ ਭਾਵੇਂ ਕੱਚੇ ਹੀ ਆ ਬੇਰ, ਪਰ ਫਿਰ ਵੀ ਜੇ ਖਾਈਏ ਤਾਂ ਹਜੇ ਵੀ ਮਿੱਠੇ ਆ, ਹਜੇ ਤਾਂ ਪੂਰੇ ਕਿਰੇ ਨਹੀਂ ਇਹ ਹਜੇ। ਉਹ ਬਾਈ ਦੇ ਲਾਏ ਆ ਜੀ, ਉਹ ਫਿਰਦੇ।
ਸਿਰਾ ਕੰਮ ਆ ਜਾਵਾਂ। ਸੋ ਧਿਆਨ ਰੱਖਿਆ ਕਰੋ, ਜਿਹਦੇ ਕੋਲ ਜਗ੍ਹਾ ਨਾ ਲਾਇਆ ਕਰੋ ਬੂਟੇ ਆਪੋ ਆਪਣੇ ਘਰਾਂ ਦੇ ਵਿੱਚ। ਬਾਹਰੋਂ ਵੀ ਦਵਾਈਆਂ ਬੂਟੀਆਂ ਵਾਲੇ ਆਪਾਂ ਫਲ ਫਰੂਟ ਲਿਆ ਕੇ ਖਾਂਦੇ ਹੀ ਹਾਂ। ਹੁੰਦਾ ਕੀ, ਥੋੜ੍ਹੀ ਮਿਹਨਤ ਦੀ ਲੋੜ ਹੁੰਦੀ ਹੈ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ, thank you.